ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਦਾਸੂਵਾਲ ਗੈਂਗ ਦੇ ਸ਼ੂਟਰਾਂ ਦਾ ਪਰਦਾਫਾਸ਼ ਕੀਤਾ ਗਿਆ ਅਤੇ ਕਰੀਏਟਿਵ ਵੀਲ ਸ਼ੋਰੂਮ ਤੇ ਗੋਲੀਬਾਰੀ ਦੀ ਘਟਨਾ ਨੂੰ ਸਫਲਤਾਪੂਰਵਕ ਸੁਲਝਾ ਲਿਆ ਗਿਆ ਹੈ। ਦੋ ਦੋਸ਼ੀ ਗੁਰਪ੍ਰੀਤ ਸਿੰਘ ਉਰਫ ਲਾਲ ਅਤੇ ਜੋਬਨਪ੍ਰੀਤ ਸਿੰਘ ਉਰਫ ਜੋਬਨ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਅਤੇ ਇੱਕ ਦੋਸ਼ੀ ਬੋਹੜ ਸਿੰਘ ਦਾ ਨਾਮ ਦਰਜ ਕੀਤਾ ਗਿਆ ਹੈ। ਕਾਰਵਾਈ ਦੌਰਾਨ ਦੋਸ਼ੀ ਗੁਰਪ੍ਰੀਤ ਸਿੰਘ ਉਰਫ ਲਾਲ ਨੇ ਮਾਰਨ ਦੇ ਇਰਾਦੇ ਨਾਲ ਪੁਲਿਸ ਪਾਰਟੀ ਤੇ ਗੋਲੀ ਚਲਾਈ। ਸਵੈ ਰੱਖਿਆ ਵਿੱਚ ਇੰਸਪੈਕਟਰ ਜਸਜੀਤ ਸਿੰਘ, SHO PS Maqboolpura ਨੇ ਆਪਣੀ ਸਰਵਿਸ ਹਥਿਆਰ ਨਾਲ ਜਵਾਬੀ ਕਾਰਵਾਈ ਕੀਤੀ। ਦੋਸ਼ੀ ਨੂੰ ਉਸ ਦੀ ਸੱਜੀ ਲੱਤ ਤੇ ਗੋਲੀ ਲੱਗੀ, ਉਸ ਨੂੰ ਕਾਬੂ ਕਰ ਲਿਆ ਗਿਆ ਅਤੇ ਉਸ ਨੂੰ ਇਲਾਜ ਲਈ ਹਸਪਤਾਲ ਭੇਜ ਦਿੱਤਾ ਗਿਆ। ਕਾਰਵਾਈ ਦੌਰਾਨ ਪੁਲਿਸ ਵੱਲੋਂ ਇੱਕ ਪਿਸਤੌਲ .32 ਬੋਰ ਵੀ ਬਰਾਮਦ ਕੀਤੀ ਗਈ। ਇਸ ਸੰਬੰਧੀ ਵਧੇਰੇ ਜਾਣਕਾਰੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਵਿਸਥਾਰ ਨਾਲ ਸਾਂਝੀ ਕੀਤੀ ਗਈ।
ਇਹਦੇ ਚ ਅੱਜ ਪ੍ਰਭ ਦਾਸੂਵਾਲ, ਜਿਹੜਾ ਇੱਕ ਨੋਟੋਰੀਅਸ ਗੈਂਗਸਟਰ ਹੈ, ਉਹਦੇ ਦੋ ਮੇਨ ਸ਼ੂਟਰ ਜਿਹੜੇ ਉਹ ਅਰੈਸਟ ਹੋਏ ਆ। ਔਰ ਇਹਦੇ 'ਚ ਆਪਾਂ ਪਿੱਛੇ ਜਾਈਏ, 11/4 ਨੂੰ ਕਰੀਏਟਿਵ ਸ਼ੋਰੂਮ ਟਾਇਰ ਜਿਹੜੀ ਵਾਰਦਾਤ ਹੋਈ ਸੀ ਮਕਬੂਲਪੁਰ ਏਰੀਏ 'ਚ, ਉੱਥੇ ਪਹਿਲਾਂ ਫਿਰੌਤੀ ਦੀ ਕਾਲ ਕੀਤੀ ਸੀ ਇਹਨੇ, ਪ੍ਰਭ ਨੇ, ਤੇ ਉਸ ਤੋਂ ਬਾਅਦ ਉਹਦੇ ਜਿਹੜੇ ਬੰਦਿਆਂ ਨੇ ਆ ਕੇ ਫਾਇਰਿੰਗ ਕੀਤੀ ਸੀ, ਤੁਹਾਨੂੰ ਯਾਦ ਹੋਣਾ। ਉਸ ਕੇਸ ਨੂੰ ਅਸੀਂ ਪਰਸਿਊ ਕਰ ਰਹੇ ਸੀ ਔਰ ਇਹਦੇ 'ਚ ਬੰਦੇ ਨਾਮਜ਼ਦ ਕੀਤੇ ਹੋਏ ਸੀ ਤੇ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਜਿਹੜਾ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਨਾਲ ਦੋਨੇ ਬੰਦੇ ਅਰੈਸਟ ਹੋਏ ਨੇ। ਇਹਦੇ 'ਚ ਜਿਹੜੇ ਅਰੈਸਟਡ ਬੰਦੇ ਆ, ਗੁਰਪ੍ਰੀਤ ਏਲੀਅਸ ਲਾਲ ਤੇ ਜੋਬਨਪ੍ਰੀਤ ਏਲੀਅਸ ਜੋਬਨ, ਦੋਨੋਂ ਚਾਟੀਵਿੰਡ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਆ। ਉਸ ਦਿਨ ਇਹਨਾਂ ਨਾਲ ਜਿਹੜਾ ਤੀਸਰਾ ਸਾਥੀ ਬੋਹੜ ਸਿੰਘ ਹੈ, ਉਹ ਪੱਟੀ ਤਰਨਤਾਰਨ ਦਾ ਸੀਗਾ। ਜਿਹੜਾ ਗੁਰਪ੍ਰੀਤ ਲਾਲ ਹੈ, ਮੋਟਰਸਾਈਕਲ ਚਲਾ ਰਿਹਾ ਸੀ, ਬੋਹੜ ਸਿੰਘ ਨੇ ਫਾਇਰਿੰਗ ਕੀਤੀ ਸੀਗੀ ਔਰ ਜਿਹੜਾ ਜੋਬਨ ਹੈ, ਉੱਥੇ ਲੌਜਿਸਟਿਕ ਸਪੋਰਟ ਤੇ ਆਬਜ਼ਰਵ ਕਰ ਰਿਹਾ ਸੀ ਐਜ਼ ਏ ਜਿਹੜਾ ਬੈਕਅਪ ਉਸ ਵਾਰਦਾਤ ਦੇ ਵਿੱਚ। ਇਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਕਲੀਅਰ ਹੋਈ ਹੈ ਕਿ ਜਿਹੜੇ ਕਰੀਏਟਿਵ ਟਾਇਰ ਵਾਲੇ ਮੁਕੱਦਮਾ ਜਿਹੜਾ ਸੀਪੀ ਅੰਮ੍ਰਿਤਸਰ ਦਾ ਏਰੀਆ ਦਾ ਸੀ, ਉਸ ਤੋਂ ਇਲਾਵਾ ਜਿਹੜਾ ਇਹ ਇਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ ਪੱਟੀ ਦੇ ਵਿੱਚ 11/1/2025 ਦਾ ਵੀ ਬੋਹੜ ਸਿੰਘ ਜਿਹਦੇ 'ਚ ਜੇਲ੍ਹ 'ਚ ਹੈ, ਉਹ ਮੁਕੱਦਮਾ ਦਰਜ ਹੈ। ਤਰਨਤਾਰਨ ਦੇ ਵਿੱਚ ਜੁਗ ਜਿਹੜਾ ਸਟੂਡੀਓ ਸੈਲੂਨ ਹੈ, 20/4/2025 ਨੂੰ ਉੱਥੇ ਫਾਇਰਿੰਗ ਕੀਤੀ ਗਈ ਉਹਦੇ ਗੇਟ ਦੇ ਉੱਤੇ, ਉੱਥੇ ਵੀ ਮੁਕੱਦਮਾ ਦਰਜ ਹੈ। 10,000 ਰੁਪਏ ਇਹਨਾਂ ਨੂੰ ਉਸ ਕੰਮ ਵਾਸਤੇ ਮਿਲਿਆ ਸੀ ਉਦੋਂ, ਜੋ ਪੁੱਛਗਿੱਛ ਦੱਸਿਆ। ਵਲਟੋਹੇ ਦੇ ਵਿੱਚ ਇੱਕ ਪ੍ਰਾਈਵੇਟ ਸਕੂਲ ਦੇ ਪ੍ਰਿੰਸੀਪਲ ਦੀ ਕਾਰ ਦੇ ਉੱਤੇ ਤਿੰਨ ਕਿ ਚਾਰ ਰਾਉਂਡਸ ਜਿਹੜੇ ਫਾਇਰ ਕੀਤੇ ਗਏ। ਉਸ ਤੋਂ ਇਲਾਵਾ ਸ਼ੇਰੋਂ ਪਿੰਡ ਦੇ ਵਿੱਚ ਟਾਰਗੇਟਿਡ ਫਾਇਰਿੰਗ ਕੀਤੀ ਇੱਕ ਇੰਡੀਵਿਜੂਅਲ ਦੇ ਉੱਤੇ, ਜੋ ਕਿ ਇੱਕ ਕਰਿਆਨੇ ਦੀ ਦੁਕਾਨ ਦੇ ਉੱਤੇ ਬਾਹਰ ਖੜ੍ਹਾ ਸੀਗਾ। ਉਹਦੇ ਕੰਨ ਦੇ ਕੋਲ ਦੀ ਜਿਹੜੀ ਹੈ ਬੁਲਟ ਗਰੇਜ਼ ਕਰਕੇ ਨਿਕਲੀ ਤੇ ਇਹ ਭੱਜ ਗਏ ਉੱਥੋਂ। ਤਰਨਤਾਰਨ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ, ਜੁਐਲਰੀ ਸ਼ਾਪ ਤੇ ਦੋ ਤਿੰਨ ਰਾਉਂਡ ਫਾਇਰ ਕੀਤੇ ਰੈਕੀ ਕਰਕੇ। ਸੋ ਇਹ ਬੜਾ ਇੰਪੋਰਟੈਂਟ ਸ਼ੂਟਿੰਗ ਮੋਡਿਊਲ ਜਿਹੜਾ ਬਸਟ ਕੀਤਾ, ਜਿਹੜਾ ਕਿ ਪ੍ਰਭ ਦਾਸੂਵਾਲ ਆਪ ਆਪਰੇਟ ਕਰ ਰਿਹਾ ਸੀ। ਦੋ ਬੰਦੇ ਚੋਂ ਅਸੀਂ ਫੜੇ ਨੇ। ਉਸ ਤੋਂ ਬਾਅਦ ਜਿਹੜਾ ਗੁਰਪ੍ਰੀਤ ਲਾਲ ਹੈ, ਇਹਦੀ ਪੁੱਛਗਿੱਛ ਦੇ ਉੱਤੇ, ਇਹਦੀ ਨਿਸ਼ਾਨਦੇਹੀ ਦੇ ਉੱਤੇ ਇੱਥੇ ਜਿਹੜਾ ਮੋਹਕਮਪੁਰਾ ਪੁਲਿਸ ਸਟੇਸ਼ਨ ਦੀ ਜਿਹੜੀ ਜੁਰਿਸਡਿਕਸ਼ਨ ਦੇ ਵਿੱਚ ਜਦੋਂ ਐਸਐਚਓ ਮਕਬੂਲਪੁਰਾ ਤੇ ਉਹਦੀ ਪਾਰਟੀ ਇੱਥੇ ਆਈ ਰਿਕਵਰੀ ਆਫ ਵੈਪਨ ਦੇ ਵਿੱਚ, ਪਹਿਲਾਂ ਇਹਨੇ ਜਿਹੜਾ ਦਰਖਤ ਇਧਰਲੇ ਪਾਸੇ ਇਸ਼ਾਰਾ ਕੀਤਾ ਕਿ ਇੱਥੇ ਹੈ। ਜਦੋਂ ਪੁਲਿਸ ਪਾਰਟੀ ਉਧਰ ਨੂੰ ਤੁਰੀ ਤੇ ਇਹਨੇ ਭੱਜ ਕੇ ਦੂਜੇ ਪਾਸੇ ਜਿਹੜਾ ਲੋਡਡ ਪਿਸਟਲ ਸੀਗਾ, ਉਹ ਚੁੱਕ ਕੇ ਫਾਇਰ ਕੀਤਾ ਐਸਐਚਓ ਸਾਹਿਬ ਜਸਜੀਤ ਸਿੰਘ ਤੇ। ਤੇ ਉਹਦੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਜਸਜੀਤ ਨੇ ਜਦੋਂ ਫਾਇਰ ਕੀਤਾ, ਉਹਦੇ ਵਿੱਚ ਇੰਜਰਡ ਹੋਇਆ ਨੂੰ ਗੁਰਪ੍ਰੀਤ ਲਾਲ ਨੂੰ ਜਿਹੜਾ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ। ਬੋਹੜ ਸਿੰਘ ਨੂੰ ਅਸੀਂ ਜਲਦੀ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ ਔਰ ਉਹਦੇ ਨਾਲ ਸਾਰੀਆਂ ਵਾਰਦਾਤਾਂ ਜਿਹੜੀਆਂ ਕਾਫੀ, ਜਿਵੇਂ ਮੈਂ ਤੁਹਾਡੇ ਨਾਲ ਗਿਣੀਆਂ, ਚਾਰ ਤਰਨ ਤਾਰਨ ਦੀਆਂ, ਪੰਜਵੀਂ ਅੰਮ੍ਰਿਤਸਰ ਦੀ ਹੈ। ਔਰ ਇਹਦਾ ਬਿਲਕੁਲ ਲੱਕ ਟੁੱਟਿਆ ਇਸ ਗੱਲ ਨਾਲ, ਕਿਉਂਕਿ ਬੜੇ ਮੇਨ ਬੰਦੇ ਆ ਇਹ ਜਿਹੜੇ ਉਹਦੇ ਜਿਹੜੇ ਮਨਸੂਬੇ ਨੇ ਔਰ ਮਾੜੇ ਹਰਕਤਾਂ ਨੇ ਐਕਸਟੋਰਸ਼ਨ ਦੀਆਂ, ਉਹਨੂੰ ਅੰਜਾਮ ਦਿੰਦੇ ਸੀਗੇ।